ਬਹੁਤ ਸਮਝਦਾਰੀ ਨਾਲ ਅਸੀਂ ਆਉਣ ਵਾਲੇ 5 ਸਾਲਾਂ ਵਾਸਤੇ ਇੱਕ ਕੈਂਡੀਡੇਟ ਚੂਜ਼ ਕਰਨਾ ਹੈ, ਉਹ ਵੀ ਜਿਹੜਾ ਅਸੀਂ ਸੈਂਟਰ ਵਿੱਚ ਭੇਜਣਾ ਹੈ। ਲੋਕ ਸਭਾ ਵਿੱਚ ਉਹਨਾਂ ਨੇ ਸਾਨੂੰ ਅੰਮ੍ਰਿਤਸਰ ਸ਼ਹਿਰ ਨੂੰ ਰੀਪ੍ਰਜੈਂਟ ਕਰਨਾ ਹੈ। ਇੱਥੋਂ ਦੇ ਲੋਕਲ ਹੋਣਗੇ, ਇੱਥੋਂ ਦੇ ਇਸ਼ੂਜ਼ ਨੂੰ ਜਾਣ ਪਾਉਣਗੇ, ਇੱਥੋਂ ਦੀਆਂ ਪ੍ਰੋਬਲਮਸ ਨੂੰ ਸਮਝਣਗੇ, ਅੱਛੇ ਪ੍ਰੋਜੈਕਟਸ ਲੈ ਕੇ ਆਉਣਗੇ ਆਪਣੇ ਸ਼ਹਿਰ ਵਾਸਤੇ।
ਲੋਕਾਂ ਨੂੰ ਤੇ ਮੈਂ ਇਹ ਕਹਾਂਗੀ ਕਿ ਜੇ ਤੁਸੀਂ ਜਿਸ ਗਲੀ ਚੋਂ ਲੰਘ ਕੇ ਜਾ ਰਹੇ ਹੋ ਵੋਟ ਪਾਉਣ ਵਾਸਤੇ ਵੀ, 7 ਸਾਲਾਂ 'ਚ ਕਿਸੇ ਨੇ ਉਸ ਗਲੀ ਤੇ ਇੱਕ ਪੈਚ ਵਰਕ ਵੀ ਨਹੀਂ ਕੀਤਾ, ਤੇ ਜੇ ਉਹ ਕੰਮ ਚੱਲਦਾ ਪਿਆ ਅੱਜ ਦੀ ਡੇਟ 'ਚ ਵੀ, ਤੇ ਉਹ ਸਿਰਫ ਅਨਿਲ ਜੋਸ਼ੀ ਜੀ ਦਾ ਕੀਤਾ ਹੀ ਹੈ। ਧਾਲੀਵਾਲ ਸਾਹਿਬ ਸ਼ਾਇਦ ਜਿਹੜੇ ਵੀ ਕੈਂਡੀਡੇਟ ਨੇ ਉਹਨਾਂ ਦੇ, ਉਹ ਆਪਣਾ ਇੱਕ ਵੀ ਕੰਮ ਅਨਿਲ ਜੋਸ਼ੀ ਜੀ ਦੇ ਬਰਾਬਰ ਆ ਕੇ ਵੀ ਦਿਖਾ ਦਿੰਦੇ ਨੇ। ਮੌਜੂਦਾ ਸਰਕਾਰ ਹੈ ਉਹਨਾਂ ਦੀ, ਬੜਾ ਕੁਝ ਹੱਲੇ ਵੀ ਕਰ ਸਕਦੇ ਸੀ ਕਿ ਅਸੀਂ ਇਲੈਕਸ਼ਨ ਲੜਨਾ ਹੈ ਤੇ ਫਿਰ ਦੁਨੀਆ ਨੂੰ ਦਿਖਾਉਣ ਵਾਸਤੇ ਕੁਝ ਕਰਦੇ, ਪਰ ਉਹਨਾਂ ਕੋਲ ਇਹੋ ਜਿਹਾ ਕੋਈ ਕੰਮ ਨਹੀਂ ਹੈ, ਕੋਈ ਪੇਪਰ ਵਰਕ ਨਹੀਂ ਹੈ, ਕੋਈ ਉਕੇਰਿਆ ਦਾ ਸੜਕਾਂ ਤੇ ਕੋਈ ਕੰਮ ਨਹੀਂ ਹੈ ਜਿਹਨੂੰ ਉਹ ਦਿਖਾ ਕੇ ਆਪਣੇ ਆਪ ਨੂੰ ਉਹ ਕਹਿਣ ਕਿ ਅਸੀਂ ਕੋਈ ਕੰਮ ਕੀਤਾ ਤੇ ਅਸੀਂ ਇਸ ਚੱਕਰ 'ਚ।
ਪੂਰੇ ਸ਼ਹਿਰ ਵਿੱਚ ਕੂੜੇ ਦੇ ਢੇਰ ਹੈ ਜਿਹੜੇ ਕਿ ਮੂੰਹੋਂ ਬੋਲਦੇ ਹੈ, ਜਿਹਨੂੰ ਅਸੀਂ ਡਿਨਾਈ ਨਹੀਂ ਕਰ ਸਕਦੇ। ਬੇਸਿਕ ਚੀਜ਼ਾਂ ਵੱਲ ਹੀ ਧਿਆਨ ਨਹੀਂ ਦਿੱਤਾ ਗਿਆ ਤੇ ਉਸ ਤੋਂ ਉੱਪਰ ਦੇ ਮੁੱਦੇ ਹੈਗੇ ਹੈ ਕਿ ਮੌਜੂਦਾ ਸਰਕਾਰ ਨੇ ਨੌਜਵਾਨਾਂ ਵਾਸਤੇ ਕੀ ਕੀਤਾ, ਸਿਟੀ ਦੀ ਡਿਵੈਲਪਮੈਂਟ ਵਾਸਤੇ ਕੀ ਕੀਤਾ, ਕੀ ਕੋਈ ਹਸਪੀਟਲ ਖੋਲ੍ਹੇ ਗਏ, ਕੀ ਕੋਈ ਕਾਲਜ ਖੋਲ੍ਹੇ ਗਏ, ਕੀ ਨੌਜਵਾਨ ਵਰਗ ਲਈ ਅਸੀਂ ਕੁਝ ਨੌਕਰੀਆਂ ਮੁਹੱਈਆ ਕਰਵਾਈਆਂ।
ਜਿਉਂ-ਜਿਉਂ ਚੋਣਾਂ ਦਾ ਦਿਨ ਨੇੜੇ ਆਉਂਦਾ ਜਾ ਰਿਹਾ, ਤਿਉਂ-ਤਿਉਂ ਚੋਣ ਸਰਗਰਮੀਆਂ ਸਿਖਰਾਂ ਤੇ ਪਹੁੰਚਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਇੱਕ ਪਾਸੇ ਜਿੱਥੇ ਉਮੀਦਵਾਰ ਵੋਟਾਂ ਤੱਕ ਪਹੁੰਚ ਕਰ ਰਹੇ ਨੇ, ਦਿਨ ਰਾਤ ਇੱਕ ਕਰਕੇ ਚੋਣ ਪ੍ਰਚਾਰ ਜੁਟੇ ਹੋਏ ਨੇ, ਉੱਥੇ ਹੀ ਉਮੀਦਵਾਰਾਂ ਦੇ ਪਰਿਵਾਰਕ ਮੈਂਬਰ ਵੀ ਵੋਟਾਂ ਮੰਗਦੇ ਹੋਏ ਨਜ਼ਰ ਆ ਰਹੇ ਨੇ। ਤੇ ਇਸ ਵੇਲੇ ਅਸੀਂ ਮੌਜੂਦ ਹਾਂ ਅੰਮ੍ਰਿਤਸਰ ਦੀ ਜੋਸ਼ੀ ਕਲੋਨੀ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਅਨਿਲ ਜੋਸ਼ੀ ਦੇ ਪਰਿਵਾਰਕ ਮੈਂਬਰ ਜਿਹੜੇ ਹੈ ਉਹ ਡੋਰ ਟੂ ਡੋਰ ਕੰਪੇਨ ਕਰ ਰਹੇ ਨੇ। ਘਰੋਂ ਘਰੀ ਜਾ ਕੇ ਬੀਬੀਆਂ ਦੇ ਜੱਥੇ ਵੱਲੋਂ ਜਿਹੜਾ ਹੈ ਗ੍ਰਹਿਣੀਆਂ ਨੂੰ ਵੋਟ ਪਾਉਣ ਦੀ ਅਪੀਲ ਕੀਤੀ ਜਾ ਰਹੀ ਹੈ। ਪੰਫਲੇਟ ਵੰਡੇ ਜਾ ਰਹੇ ਨੇ। ਚੋਣ ਨਿਸ਼ਾਨ ਔਰ EVM machine ਦੇ ਵਿੱਚ ਤਕੜੀ ਦੇ ਨਿਸ਼ਾਨ ਦੀ ਜੋ ਸਥਿਤੀ ਹੈ ਇੱਕ ਨੰਬਰ, ਉਹ ਦੱਸਿਆ ਜਾ ਰਿਹਾ। ਤੋਂ ਇਹ ਇੱਕ ਜ਼ਰੀਆ ਹੈ ਜਿੱਥੇ ਵੱਡੀਆਂ ਵੱਡੀਆਂ ਰੈਲੀਆਂ ਦਾ ਆਯੋਜਨ ਕੀਤਾ ਜਾ ਰਿਹਾ ਹੈ, ਵੱਡੇ ਵੱਡੇ ਇਕੱਠ ਨੂੰ ਸੰਬੋਧਨ ਕੀਤਾ ਜਾ ਰਿਹਾ, ਉੱਥੇ ਅਨਿਲ ਜੋਸ਼ੀ ਦੇ ਇਹਨਾਂ ਪਰਿਵਾਰਕ ਮੈਂਬਰਾਂ ਵੱਲੋਂ ਘਰੋਂ ਘਰੀ ਜਾ ਕੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਅਨਿਲ ਜੋਸ਼ੀ ਦੇ ਹੱਕ 'ਚ ਵੋਟ ਪਾਉਣ ਦੀ ਅਪੀਲ ਕੀਤੀ ਜਾ ਰਹੀ ਹੈ। ਤੋ ਇਹ ਤਸਵੀਰਾਂ ਅੰਮ੍ਰਿਤਸਰ ਦੀ ਜੋਸ਼ੀ ਕਲੋਨੀ ਦੀਆਂ ਨੇ। ਇਸੇ ਤਰ੍ਹਾਂ ਜੇਕਰ ਕਾਂਗਰਸੀ ਉਮੀਦਵਾਰ ਗੁਰਜੀਤ ਔਜਲਾ ਦੀ ਗੱਲ ਕੀਤੀ ਜਾਵੇ ਤੇ ਉਹਨਾਂ ਦੀ ਧਰਮ ਪਤਨੀ ਅੰਦਲੀਬ ਕੌਰ ਔਰ ਉਹਨਾਂ ਦੀ ਬੇਟੀ, ਵੱਖ-ਵੱਖ ਪਰਿਵਾਰਕ ਮੈਂਬਰ ਵੀ ਚੋਣ ਪ੍ਰਚਾਰ ਜੁਟੇ। ਤੋਂ ਅਲੱਗ-ਅਲੱਗ ਟੀਮਾਂ ਬਣਵਾਈਆਂ ਗਈਆਂ ਨੇ। ਅਨਿਲ ਜੋਸ਼ੀ ਹੋਰਾਂ ਦੀ ਡਾਟਰ ਇਨ ਲਾ ਬੇਟੀ ਜਪਲੀਨ ਕੌਰ ਨਾਲ ਗੱਲਬਾਤ ਕਰਾਂਗੇ। ਬੜਾ ਔਖਾ ਗਰਮੀ ਚੋਣ ਪ੍ਰਚਾਰ ਕਰਨਾ, ਨਿਕਲੇ ਹੋ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ?
ਬਹੁਤ ਅੱਛਾ ਰਿਸਪੌਂਸ ਮਿਲ ਰਿਹਾ ਹੈ। ਅਸੀਂ ਹਰ ਕਹਿ ਲਓ ਕਿ ਰੈਜ਼ੀਡੈਂਸਸ ਦੇ ਵਿੱਚ ਸਭ ਨੂੰ ਮਿਲਣ ਜਾ ਰਹੇ ਹਾਂ। ਬਹੁਤ ਪਿਆਰ ਕਰਦੇ ਆ ਲੋਕੀ ਪਾਪਾ ਨੂੰ, ਉਹਨਾਂ ਦੇ ਕੀਤੇ ਕੰਮਾਂ ਨੂੰ ਸਰਾਹੁੰਦੇ ਨੇ ਅਤੇ ਇਸ ਕਰਕੇ ਸਾਨੂੰ ਬਹੁਤ ਅੱਛਾ ਰਿਸਪੌਂਸ ਮਿਲ ਰਿਹਾ।
ਪਹਿਲ ਕਰਦੇ ਹੋ ਤੇ ਕੀ ਗੱਲਬਾਤ ਤੁਸੀਂ ਕਰਦੇ ਹੋ?
ਹਲੋ ਕਹੋ ਇਹਨਾਂ ਨੂੰ।
ਕਰੋ ਗੱਲਬਾਤ ਇਹਨਾਂ ਨਾਲ।
ਹਾਂਜੀ।
ਅਸੀਂ ਪਾਪਾ ਵਾਸਤੇ ਵੋਟ ਅਪੀਲ ਕਰਦੇ ਹਾਂ ਬੇਸਡ ਔਨ his merit. ਉਹਨਾਂ ਨੇ ਪਹਿਲਾਂ ਜਿੰਨੀ ਡਿਵਲਪਮੈਂਟ ਅੰਮ੍ਰਿਤਸਰ ਸ਼ਹਿਰ ਵਿੱਚ ਕਰਵਾਈ ਹੈ, ਉਹਨਾਂ ਦੀ ਅੰਮ੍ਰਿਤਸਰ ਪ੍ਰਤੀ ਸੱਚੀ ਸੁੱਚੀ ਸੋਚ ਨੂੰ ਅੱਗੇ ਰੱਖਦੇ ਹੋਇਆਂ ਸਭ ਨੂੰ ਇਹ ਰਿਕੁਐਸਟ ਕਰਦੇ ਹਾਂ ਕਿ ਸਾਰੇ ਕੈਂਡੀਡੇਟਸ ਨੂੰ ਮੈਰਿਟ ਦੇ ਆਧਾਰ 'ਤੇ ਜੱਜ ਕਰੋ। ਤੁਹਾਡੇ ਸ਼੍ਰੀ ਅਨਿਲ ਜੋਸ਼ੀ ਜੀ ਆਪਣੇ ਇੱਥੋਂ ਦੇ ਲੋਕਲ ਨੇ ਅਤੇ ਇਸ ਕਰਕੇ ਉਹਨਾਂ ਨੂੰ ਤੁਹਾਡੇ ਵਾਸਤੇ ਐਕਸੈਸਿਬਲ ਨੇ, ਤੁਹਾਡੇ ਵਿੱਚ ਰਹਿਣ ਵਾਲੇ ਨੇ ਅਤੇ ਇਸ ਕਰਕੇ ਉਹਨਾਂ ਨੂੰ ਜ਼ਰੂਰ ਵੋਟ ਪਾਓ।
ਸਿਆਸਤ ਦਾ ਇਹ ਪਹਿਲੂ ਕਿੰਜ ਲੱਗਦਾ ਹੈ? ਮਤਲਬ ਬੜੀ ਗਰਮੀ ਹੈ, 40-45 ਡਿਗਰੀ ਟੈਂਪਰੇਚਰ ਚੱਲ ਰਿਹਾ, 45 ਦੇ ਕਰੀਬ ਚੱਲ ਰਿਹਾ ਹੈ, ਉਸ ਤੇ 'ਚ ਇਸ ਤਰ੍ਹਾਂ ਆ ਕੇ ਚੋਣ ਪ੍ਰਚਾਰ ਕਰਨਾ ਪੈ ਰਿਹਾ ਹੈ। ਖਾਸ ਕਰਕੇ ਮੈਨੂੰ ਇਹ ਵੀ ਪਤਾ ਤੁਹਾਡੇ ਛੋਟਾ ਜਿਹਾ ਬੇਬੀ ਵੀ ਹੈ, ਉਹਦੀ ਵੀ ਕੇਅਰ ਕਰ ਰਹੇ ਹੋ, ਨਾਲ ਨਾਲ ਪ੍ਰਚਾਰ ਵੀ ਕਰ ਰਹੇ ਹੋ। ਕਿਵੇਂ ਟਾਈਮ ਮੈਨੇਜਮੈਂਟ ਕਿਸ ਤਰ੍ਹਾਂ ਕਰ ਰਹੇ ਹੋ?
ਟਾਈਮ ਮੈਨੇਜਮੈਂਟ ਤਾਂ ਹੁਣ ਕਰਨੀ ਪੈਗੀ ਥੋੜ੍ਹੀ ਦੇਰ, ਬਟ I think manage ਹੋ ਰਿਹਾ ਬਹੁਤ ਅੱਛੀ ਤਰ੍ਹਾਂ ਨਾਲ। ਜ਼ਰੂਰੀ ਹੈ ਸਪੈਸ਼ਲੀ ਸਿਟੀਜ਼ਨ ਹੋਣ ਦੇ ਨਾਤੇ ਸਭ ਵਾਸਤੇ, ਔਰ ਪਾਪਾ ਦੇ ਨਾਲ ਕਹਿ ਲਓ ਕਿ ਅਸੀਂ ਇਹੀ ਸਿੱਖਿਆ ਹੈ ਕਿ ਬਹੁਤ ਜ਼ਰੂਰੀ ਹੈ ਕਿ ਅਸੀਂ ਆਪਣੀ ਵੋਟ ਨੂੰ ਬਹੁਤ ਜ਼ਿੰਮੇਵਾਰੀ ਨਾਲ ਲਈਏ। ਸਾਰਿਆਂ ਨੂੰ ਅਵੇਅਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਮੈਕਸੀਮਮ। ਕੰਸੀਡਰਿੰਗ ਇਲੈਕਸ਼ਨ ਬਹੁਤ ਵੱਡਾ ਹੈ, ਫਿਰ ਵੀ ਅਸੀਂ ਘਰ ਘਰ ਜਾ ਕੇ ਸਭ ਲੋਕਾਂ ਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਤੁਹਾਡੀ ਬਹੁਤ ਕੀਮਤੀ ਵੋਟ ਹੈ, ਉਹਨੂੰ ਬਹੁਤ ਸਮਝਦਾਰੀ ਨਾਲ ਅਸੀਂ ਆਉਣ ਵਾਲੇ 5 ਸਾਲਾਂ ਵਾਸਤੇ ਇੱਕ ਕੈਂਡੀਡੇਟ ਚੂਜ਼ ਕਰਨਾ ਹੈ, ਉਹ ਵੀ ਜਿਹੜਾ ਅਸੀਂ ਸੈਂਟਰ ਵਿੱਚ ਭੇਜਣਾ ਹੈ। ਲੋਕ ਸਭਾ ਵਿੱਚ ਉਹਨਾਂ ਨੇ ਸਾਨੂੰ ਅੰਮ੍ਰਿਤਸਰ ਸ਼ਹਿਰ ਨੂੰ ਰੀਪ੍ਰਜੈਂਟ ਕਰਨਾ ਹੈ। ਇੱਥੋਂ ਦੇ ਲੋਕਲ ਹੋਣਗੇ, ਇੱਥੋਂ ਦੇ ਇਸ਼ੂਜ਼ ਨੂੰ ਜਾਣ ਪਾਉਣਗੇ, ਇੱਥੋਂ ਦੀਆਂ ਪ੍ਰੋਬਲਮਸ ਨੂੰ ਸਮਝਣਗੇ, ਅੱਛੇ ਪ੍ਰੋਜੈਕਟਸ ਲੈ ਕੇ ਆਉਣਗੇ ਆਪਣੇ ਸ਼ਹਿਰ ਵਾਸਤੇ। ਜਿੰਨੇ ਫੰਡਸ ਨੇ ਉਹਨਾਂ ਨੂੰ ਅੱਛੀ ਤਰ੍ਹਾਂ ਨਾਲ ਕਿੱਦਾਂ ਅੱਗੇ ਯੂਟੀਲਾਈਜ਼ ਕਰਨਾ ਹੈ, ਕਿੱਥੇ ਕਿਸ ਚੀਜ਼ ਦੀ ਡਿਸਟਰੀਬਿਊਸ਼ਨ ਜ਼ਿਆਦਾ ਜ਼ਰੂਰੀ ਹੈ, ਉਸ ਚੀਜ਼ ਨੂੰ ਮੈਂ ਮੰਨਦੀ ਹਾਂ ਕਿ ਪਾਪਾ ਬਹੁਤ ਚੰਗੀ ਤਰ੍ਹਾਂ ਨਾਲ ਸਮਝਦੇ ਹੈ ਅਤੇ ਉਹ ਗੱਲ ਅਸੀਂ ਲੋਕਾਂ ਤੱਕ ਪਹੁੰਚਾ ਰਹੇ ਹਾਂ ਅਤੇ ਮੇਰੇ ਖਿਆਲ ਨਾਲ ਇਹ ਮੈਸੇਜ ਘਰ ਘਰ ਪਹੁੰਚਾਉਣਾ।
ਉਹਨਾਂ ਨੇ ਜੋ ਆਪਣੇ ਕੰਮ ਨੂੰ ਕਰਕੇ ਦਿਖਾਇਆ ਲੋਕਾਂ ਨੂੰ, ਉਹ ਨਾਰਥ ਹਲਕੇ 'ਚ ਉਹਨਾਂ ਦਾ ਕੀਤਾ ਕੰਮ ਅੱਜ ਵੀ ਮੂੰਹੋਂ ਬੋਲਦਾ ਲੋਕਾਂ ਨੂੰ। ਤੇ ਮੈਂ ਇਹ ਕਹਾਂਗੀ ਕਿ ਜੇ ਤੁਸੀਂ ਜਿਸ ਗਲੀ 'ਚੋਂ ਲੰਘ ਕੇ ਜਾ ਰਹੇ ਹੋ ਵੋਟ ਪਾਉਣ ਵਾਸਤੇ ਵੀ, 7 ਸਾਲਾਂ 'ਚ ਕਿਸੇ ਨੇ ਉਸ ਗਲੀ ਤੇ ਇੱਕ ਪੈਚ ਵਰਕ ਵੀ ਨਹੀਂ ਕੀਤਾ, ਤੇ ਜੇ ਉਹ ਕੰਮ ਚੱਲਦਾ ਪਿਆ ਅੱਜ ਦੀ ਡੇਟ 'ਚ ਵੀ, ਤੇ ਉਹ ਸਿਰਫ ਅਨਿਲ ਜੋਸ਼ੀ ਜੀ ਦਾ ਕੀਤਾ ਹੀ ਹੈ। ਤੇ ਜਿਹੜਾ ਬੰਦਾ ਅਸੀਂ ਜਾਂਚਿਆ ਪਰਖਿਆ ਹੋਵੇ, ਉਹਦੇ ਨਾਲ ਉਹਨੂੰ ਗਾਂਹ ਅਸੀਂ ਜ਼ਿੰਮੇਵਾਰੀ ਵੱਡੀ ਦੇਈਏ, ਤੇ ਮੈਨੂੰ ਲੱਗਦਾ ਕਿ ਗੁਰੂ ਨਗਰੀ ਦਾ ਜੇ ਕੋਈ ਸੱਚਾ ਸੇਵਕ ਹੈਗਾ ਤੇ ਉਹ ਸਿਰਫ ਅਨਿਲ ਜੋਸ਼ੀ ਜੀ ਨੇ।
ਪਰ ਹਰ ਕੋਈ ਆਪਣੀਆਂ ਪ੍ਰਾਪਤੀਆਂ ਗਿਣਾ ਰਿਹਾ ਹੈ। ਆਮ ਆਦਮੀ ਪਾਰਟੀ ਵੀ 2 ਸਾਲਾਂ 'ਚ ਕੀਤੇ ਕੰਮ ਗਿਣਾ ਕੇ ਵੋਟ ਮੰਗ ਰਹੀ ਹੈ। ਇਸ ਫਰਕ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਮੈਂ ਜੀ ਬਹੁਤ ਕਲੀਅਰ ਹੈ ਇਹ ਫਰਕ। ਉਹਨਾਂ ਨੇ ਜਦੋਂ ਆਪਣੀ ਸੱਤਾ ਲਿਆਣੀ ਸੀ, ਉਦੋਂ ਵੀ ਸਿਰਫ ਝੂਠ ਹੀ ਬੋਲਿਆ, ਲੋਕਾਂ ਨੂੰ ਵਰਗਲਾਇਆ। ਉਹਨਾਂ ਦਾ ਕੰਮ 2.5 ਸਾਲਾਂ ਚੋਂ ਮੈਨੂੰ ਉਹੀ ਜਿਹੜੇ ਧਾਲੀਵਾਲ ਸਾਹਿਬ ਸ਼ਾਇਦ ਜਿਹੜੇ ਵੀ ਕੈਂਡੀਡੇਟ ਨੇ ਉਹਨਾਂ ਦੇ, ਉਹ ਆਪਣਾ ਇੱਕ ਵੀ ਕੰਮ ਅਨਿਲ ਜੋਸ਼ੀ ਜੀ ਦੇ ਬਰਾਬਰ ਆ ਕੇ ਵੀ ਦਿਖਾ ਦਿੰਦੇ ਨੇ। ਮੌਜੂਦਾ ਸਰਕਾਰ ਹੈ ਉਹਨਾਂ ਦੀ, ਬੜਾ ਕੁਝ ਹੱਲੇ ਵੀ ਕਰ ਸਕਦੇ ਸੀ ਕਿ ਅਸੀਂ ਇਲੈਕਸ਼ਨ ਲੜਨਾ ਹੈ ਤੇ ਫਿਰ ਦੁਨੀਆ ਨੂੰ ਦਿਖਾਉਣ ਵਾਸਤੇ ਕੁਝ ਕਰਦੇ, ਪਰ ਉਹਨਾਂ ਕੋਲ ਇਹੋ ਜਿਹਾ ਕੋਈ ਕੰਮ ਨਹੀਂ ਹੈ, ਕੋਈ ਪੇਪਰ ਵਰਕ ਨਹੀਂ ਹੈ, ਕੋਈ ਉਕੇਰਿਆ ਦਾ ਸੜਕਾਂ ਤੇ ਕੋਈ ਕੰਮ ਨਹੀਂ ਹੈ ਜਿਹਨੂੰ ਉਹ ਦਿਖਾ ਕੇ ਆਪਣੇ ਆਪ ਨੂੰ ਉਹ ਕਹਿਣ ਕਿ ਅਸੀਂ ਕੋਈ ਕੰਮ ਕੀਤਾ ਤੇ ਅਸੀਂ ਇਸ ਚੱਕਰ 'ਚ ਇਲੈਕਸ਼ਨ ਲੜਦੇ ਪਏ ਹਾਂ। ਅਨਿਲ ਜੋਸ਼ੀ ਜੀ ਜੇ ਦੁਬਾਰਾ ਪਹਿਲੇ ਨਾਲੋਂ ਤਗੜੇ ਹੋ ਕੇ, ਲੋਕਾਂ ਦੀਆਂ ਦੁਆਵਾਂ ਦੇ ਨਾਲ, ਮਾਵਾਂ ਦੇ ਆਸ਼ੀਰਵਾਦ ਨਾਲ ਜੇ ਵਾਪਿਸ ਕੈਂਡੀਡੇਟ ਚੁਣੇ ਗਏ ਨੇ ਨਾ, ਤੇ ਉਹਨਾਂ ਤੇ ਪਾਰਟੀ ਨੂੰ ਵੀ ਇੱਕੋ ਹੀ ਆਸ ਹੈ ਕਿ ਜੇ ਸਭ ਤੋਂ ਬੈਸਟ ਕੋਈ ਹੈਗਾ ਅੰਮ੍ਰਿਤਸਰ ਦੀ ਨਗਰੀ ਵਾਸਤੇ, ਗੁਰੂ ਦੀ ਨਗਰੀ ਵਾਸਤੇ, ਜੇ ਕੋਈ ਸੱਚਾ ਸੇਵਾਦਾਰ ਹੈਗਾ ਤੇ ਉਹ ਸਿਰਫ ਅਨਿਲ ਜੋਸ਼ੀ ਜੀ ਹੈ।
ਕੀ ਕੀ ਜ਼ਿਹਨ 'ਚ ਕੀ ਮੁੱਦੇ ਨੇ ਜਿਹਨੂੰ ਲੈ ਕੇ ਵੋਟ ਪਾਉਣ ਜਾ ਰਹੇ ਹੋ?
ਜੀ, ਸਭ ਤੋਂ ਜ਼ਿਆਦਾ ਮੁੱਦਾ ਤਾਂ ਇਹ ਹੈ ਕਿ ਜੋ ਅੰਮ੍ਰਿਤਸਰ ਦੀ ਮੌਜੂਦਾ ਹਾਲਤ ਹੈ, ਜੇ ਅਸੀਂ ਗਿਣੀਏ ਤੇ ਸਭ ਤੋਂ ਪਹਿਲੇ ਤਾਂ ਸ਼ਹਿਰ ਵਿੱਚ ਅਗਰ ਬੇਸਿਕ ਚੀਜ਼ਾਂ ਤੋਂ ਸ਼ੁਰੂ ਕਰੀਏ ਤੇ ਸੜਕਾਂ, ਗਲੀਆਂ, ਨਾਲੀਆਂ ਔਰ ਨਾਲੇ। ਪਿਛਲੇ 10 ਸਾਲ ਵਿੱਚ ਅਗਰ ਜੋ ਮੌਜੂਦਾ ਸਰਕਾਰ ਹੈ ਜਾਂ ਜੋ ਮੌਜੂਦਾ ਕੈਂਡੀਡੇਟ ਨੇ, ਉਹ ਚਾਹੁੰਦੇ ਤੇ ਜ਼ਰੂਰ ਕਰ ਸਕਦੇ ਸੀ ਕੁਛ ਨਾ ਕੁਛ, ਜਿਨ੍ਹਾਂ ਕਰਕੇ ਐਟਮੋਸਫੇਅਰ ਖਰਾਬ ਹੋ ਰਿਹਾ। ਇਸ ਪੂਰੇ ਸ਼ਹਿਰ ਵਿੱਚ ਕੂੜੇ ਦੇ ਢੇਰ ਹੈ ਜਿਹੜੇ ਕਿ ਮੂੰਹੋਂ ਬੋਲਦੇ ਹੈ, ਜਿਹਨੂੰ ਅਸੀਂ ਡਿਨਾਈ ਨਹੀਂ ਕਰ ਸਕਦੇ। ਬੇਸਿਕ ਚੀਜ਼ਾਂ ਵੱਲ ਹੀ ਧਿਆਨ ਨਹੀਂ ਦਿੱਤਾ ਗਿਆ ਤੇ ਉਸ ਤੋਂ ਉੱਪਰ ਦੇ ਮੁੱਦੇ ਹੈਗੇ ਹੈ ਕਿ ਮੌਜੂਦਾ ਸਰਕਾਰ ਨੇ ਨੌਜਵਾਨਾਂ ਵਾਸਤੇ ਕੀ ਕੀਤਾ, ਸਿਟੀ ਦੀ ਡਿਵੈਲਪਮੈਂਟ ਵਾਸਤੇ ਕੀ ਕੀਤਾ, ਕੀ ਕੋਈ ਹਸਪੀਟਲ ਖੋਲ੍ਹੇ ਗਏ, ਕੀ ਕੋਈ ਕਾਲਜ ਖੋਲ੍ਹੇ ਗਏ, ਕੀ ਨੌਜਵਾਨ ਵਰਗ ਲਈ ਅਸੀਂ ਕੁਛ ਨੌਕਰੀਆਂ ਮੁਹੱਈਆ ਕਰਵਾਈਆਂ ਤਾਂ ਕਿ ਨੌਜਵਾਨ ਵਰਗ ਬਾਹਰ ਨਾ ਜਾ ਸਕੇ। ਅਸੀਂ ਜੋ ਕੰਪੇਨਿੰਗ ਦੇ ਦੌਰਾਨ ਦੇਖਿਆ ਕਿ 80% ਲੋਕਾਂ ਦੇ ਬੱਚੇ ਪੰਜਾਬ ਤੋਂ ਬਾਹਰ ਜਾ ਚੁੱਕੇ ਨੇ, ਜੋ ਕਿ ਇੱਕ ਬਹੁਤ ਹੀ ਮਤਲਬ ਮਾੜੀ ਗੱਲ ਸਾਡੇ ਨੋਟਿਸ ਵਿੱਚ ਆ ਰਹੀ ਹੈ। ਤੇ ਇਹਨਾਂ ਸਭ ਗੱਲਾਂ ਦਾ ਮੁੱਦਾ ਇਹ ਹੈਗਾ ਕਿ ਜੋ ਅਨਿਲ ਜੋਸ਼ੀ ਜੀ ਹੈ, ਉਹਨਾਂ ਕੋਲ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਇੱਕ ਪੂਰਾ ਪ੍ਰੋਜੈਕਟ ਹਰ ਇੱਕ ਮਸਲੇ ਤੇ ਤਿਆਰ ਹੈ। ਉਹ ਸਿਟੀ ਵਿੱਚ ਪਹਿਲੇ ਵੀ ਉਹਨਾਂ ਦਾ ਰੈਡੀ ਸੀ, ਲੇਕਿਨ ਉਹਨਾਂ ਨੂੰ ਪਾਵਰ ਅਸੀਂ ਨਹੀਂ ਦਿੱਤੀ ਗਈ ਤੇ ਉਹ ਮਸਲੇ ਵਿੱਚ ਹੀ ਰਹਿ ਗਏ। ਸਭ ਤੋਂ ਦੁੱਖ ਦੀ ਗੱਲ ਹੈ ਕਿ ਜੋ ਉਹਨਾਂ ਨੇ ਆਪਣੇ ਕਾਲ ਦੇ ਦੌਰਾਨ ਕੰਮ ਕੀਤੇ ਸਿਟੀ ਵਿੱਚ, ਲਾਈਟਸ ਲਵਾਈਆਂ, ਕੈਮਰੇ ਲਵਾਏ, ਕੂੜੇ ਉਠਵਾਇਆ, ਜੋ ਬੇਸਿਕ ਗੱਲਾਂ ਨੇ, ਜਿਹੜੀ ਮੌਜੂਦਾ ਸਰਕਾਰ ਉਹਨਾਂ ਨੇ ਤੇ ਉਹਨਾਂ ਚੀਜ਼ਾਂ ਨੂੰ ਮੇਨਟੇਨ ਵੀ ਨਹੀਂ ਕੀਤਾ। ਜਿਹੜਾ ਬਲਬ ਖਰਾਬ ਰਿਹਾ, ਉਹ ਖਰਾਬ ਹੀ ਰਿਹਾ, ਨਵਾਂ ਲਗਾਉਣੇ ਤੇ ਦੂਰ ਦੀ ਗੱਲ। ਜੋਸ਼ੀ ਜੀ ਨੂੰ ਅਗਰ ਅਸੀਂ ਪਾਵਰ ਦਿੰਦੇ ਹਾਂ, ਉਹ ਸਾਡੇ ਸਿਟੀ ਦੀ ਡਿਵੈਲਪਮੈਂਟ ਲਈ, ਜਿਸ ਤਰ੍ਹਾਂ ਅਸੀਂ ਸਾਰਿਆਂ ਨੂੰ ਦੱਸ ਰਹੇ ਹਾਂ ਕਿ ਉਹਨਾਂ ਕੋਲ ਪੂਰਾ ਇੱਕ ਪ੍ਰੋਜੈਕਟ ਤਿਆਰ ਹੈ, ਉਹਨਾਂ ਨੂੰ ਪਤਾ ਹੈ ਕਿ ਮੈਂ ਡਿਵੈਲਪਮੈਂਟ ਕਰਨੀ ਕਿਸ ਤਰ੍ਹਾਂ ਹੈ। ਮੈਂ ਨੌਜਵਾਨ ਵਰਗ ਨੂੰ ਅਗਰ ਬਾਹਰ ਜਾਣ ਤੋਂ ਰੋਕਣਾ ਹੈ, ਸਿਰਫ ਕਹਿਣ 'ਤੇ ਨਹੀਂ ਰੁਕਣਗੇ ਕਿ ਮਾਂ-ਬਾਪ ਨੂੰ ਛੋੜ ਕੇ ਨਾ ਜਾਓ। ਸਾਡੇ ਕੋਲ ਉਹਨਾਂ ਨੂੰ ਦੇਣ ਨੂੰ ਕੀ ਹੈ? ਉਹ ਇੱਥੇ ਟ੍ਰੇਡ ਫੇਅਰ ਜੈਸਾ ਜੋ 4-5 ਦਿਨ ਲੱਗਦਾ ਹੈ, ਪਾਈਟੈਕਸ ਮੇਲਾ, ਉਹਨਾਂ ਨੇ ਅਗਰ 365 ਦਿਨ ਲਗਵਾ ਦਿੱਤਾ ਤਾਂ ਕੀ ਸ਼ਹਿਰ ਦੇ ਹਜ਼ਾਰਾਂ ਨੌਜਵਾਨਾਂ ਨੂੰ ਨੌਕਰੀ ਨਹੀਂ ਮਿਲੇਗੀ?
ਮੰਗਦੇ ਹੋ ਤਾਂ ਕੀ ਮੁੱਦੇ, ਕੀ ਮੁਸ਼ਕਲਾਂ ਲੋਕ ਜਿਹੜੀ ਸਾਂਝੀਆਂ ਕਰਦੇ ਤੁਹਾਡੇ?
ਲੋਕਾਂ ਨੂੰ ਇਸ ਵਕਤ ਬਹੁਤ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਚਾਹੇ ਅਸੀਂ ਲਾਅ ਐਂਡ ਆਰਡਰ the situation ਦੀ ਗੱਲ ਕਰੀਏ, ਚਾਹੇ ਡਰੱਗਸ ਦੇ ਮੁੱਦੇ ਨੇ। ਇਲੈਕਸ਼ਨ ਵੱਡਾ ਹੈ, ਲੋਕਾਂ ਦੇ ਮੁੱਦੇ ਵੀ ਵੱਡੇ ਨੇ। ਇਸ ਵਕਤ ਲੋਕੀ ਇਹਨਾਂ ਮੁੱਦਿਆਂ 'ਤੇ ਆਨਸਰ ਮੰਗਦੇ ਨੇ ਸਰਕਾਰ ਵੱਲੋਂ, ਕਿਉਂਕਿ ਅਸੀਂ ਆਪਣੇ ਸ਼ਹਿਰ ਨੂੰ ਸੈਂਟਰ ਦੇ ਲੈਵਲ 'ਤੇ ਰਿਪਰੈਜ਼ੈਂਟ ਕਰਨਾ ਹੈ। ਪ੍ਰੈਜ਼ੈਂਟ ਸਿਨੈਰੀਓ ਵਿੱਚ ਜੇ ਅਸੀਂ ਗੱਲ ਕਰੀਏ ਤੇ ਜੋ ਗੰਦਗੀ ਸਾਰੇ ਪਾਸੇ ਸ਼ਹਿਰ ਦੇ ਵਿੱਚ ਹੈ, ਉਹਦੇ ਵਾਸਤੇ ਲੋਕੀ ਬਹੁਤ ਮਹਿਸੂਸ ਕਰ ਰਹੇ ਹੈ ਕਿ ਬਹੁਤ ਖਰਾਬ ਹੋ ਚੁੱਕਿਆ ਹੈ, ਗੰਦਗੀ ਹੈ ਹਰ ਪਾਸੇ। ਸਿਮਿਲਰਲੀ ਜੇ ਅਸੀਂ ਗੱਲ ਕਰੀਏ ਕਿ ਜਿਹੜਾ ਨਾਲਾ ਉਹਨਾਂ ਦੇ ਏਰੀਆ ਵਿੱਚ ਜਿਹੜੇ ਪ੍ਰੈਜ਼ੈਂਟ MP ਸਾਹਿਬ ਨੇ, ਅਸੀਂ ਉੱਧਰ ਵੀ ਕੈਂਪੇਨਿੰਗ ਕਰਨ ਗਏ।
ਇੱਕ ਇਨਸਾਨ ਵਾਸਤੇ ਉਹ ਉਸ ਏਰੀਆ ਨੂੰ ਕ੍ਰੋਸ ਕਰਨਾ ਵੀ ਸਭ ਇੰਨਾ ਜ਼ਿਆਦਾ ਔਖਾ ਹੈ ਕਿ ਉੱਥੇ 10 ਮਿੰਟ ਤੁਸੀਂ ਖੜ੍ਹੇ ਨਹੀਂ ਰਹਿ ਸਕਦੇ, ਅਤੇ ਜਿਹੜੇ ਉੱਥੇ ਰੈਜ਼ੀਡੈਂਟਸ ਰਹਿ ਰਹੇ ਨੇ ਉਹਨਾਂ ਬਾਰੇ ਤਾਂ ਅਸੀਂ ਉਹਨਾਂ ਦੀ ਹਾਲਤ ਸੋਚ ਵੀ ਨਹੀਂ ਸਕਦੇ ਕਿ ਕਿੰਨਾ ਡਿਫੀਕਲਟ ਹੈ, ਉਹਨਾਂ 'ਤੇ ਕਿੰਨੀਆਂ ਹੈਲਥ ਪ੍ਰੋਬਲਮਸ ਆ ਰਹੀਆਂ ਹੋਣਗੀਆਂ ਇਸ ਕਰਕੇ। ਔਰ ਇਸ ਲਈ ਜ਼ਰੂਰੀ ਹੈ ਕਿ ਜਿਹੜਾ ਵੀ ਕੈਂਡੀਡੇਟ ਹੁਣ ਅੱਗੇ ਆਏਗਾ, ਉਹ ਇਹਨਾਂ ਸਾਰੇ ਮੁੱਦਿਆਂ ਨੂੰ ਮੱਦੇਨਜ਼ਰ ਰੱਖਦੇ ਹੋਏ ਇਹਨਾਂ ਦਾ ਸੋਲਿਊਸ਼ਨ ਲੈ ਕੇ ਆਏ ਸਭ ਵਾਸਤੇ।
ਕੀ ਲੱਗਦਾ ਹੈ, ਦਿੱਲੀ ਨੇੜੇ ਲੱਗ ਰਹੀ ਹੈ?
ਜ਼ਰੂਰ, ਇਹ ਤਾਂ ਮੈਂ ਵਿਸ਼ਵਾਸ ਨਾਲ ਕਹਿ ਸਕਦੀ ਹਾਂ ਕਿਉਂਕਿ ਪਾਪਾ ਨੂੰ ਬਹੁਤ ਜ਼ਿਆਦਾ ਭਰਵਾਂ ਹੁੰਗਾਰਾ, ਲੋਕਾਂ ਦਾ ਪਿਆਰ ਮਿਲ ਰਿਹਾ ਹੈ, ਸਭ ਦੀਆਂ ਬਲੇਸਿੰਗਸ ਨਾਲ ਨੇ। ਔਰ
ਅਨਿਲ ਜੋਸ਼ੀ ਜਿੰਦਾਬਾਦ, ਅਨਿਲ ਜੋਸ਼ੀ ਜਿੰਦਾਬਾਦ।
ਤੋਂ ਪਰਿਵਾਰਕ ਮੈਂਬਰਾਂ ਵੱਲੋਂ ਘਰਾਂ ਤੱਕ ਪਹੁੰਚ ਕਰਕੇ ਘਰੋਂ ਘਰੀ ਜਾ ਕੇ ਵੋਟਾਂ ਮੰਗੀਆਂ ਜਾ ਰਹੀਆਂ ਨੇ ਔਰ ਇੱਕ ਸੀਜ਼ਨ ਪੋਲੀਟੀਸ਼ੀਅਨ ਦੇ ਵਾਂਗ ਜਿਹੜਾ ਉਹਨਾਂ ਦੀ ਬੇਟੀ ਵੱਲੋਂ ਜੋ ਮੁੱਦੇ ਹੈ ਉਹ ਸਾਂਝੇ ਕੀਤੇ ਜਾ ਰਹੇ ਨੇ। ਅੰਮ੍ਰਿਤਸਰ ਸ਼ਹਿਰ ਦੀਆਂ ਪ੍ਰੋਬਲਮ, ਅੰਮ੍ਰਿਤਸਰ ਦੀ ਕਨੈਕਟੀਵਿਟੀ ਦੀ ਗੱਲ, ਡਿਵੈਲਪਮੈਂਟ ਦੀ ਗੱਲ ਜਿਹੜੀ ਹੈ ਉਹ ਜਾ ਕੇ ਘਰੋਂ ਘਰੀ ਵੋਟਰਾਂ ਤੱਕ ਡਿਸਕਸ ਕੀਤੀ ਜਾ ਰਹੀ ਹੈ। ਉਹਨਾਂ ਨੂੰ ਆਪਣੀਆਂ ਜੋ ਭਵਿੱਖ ਦੀਆਂ ਯੋਜਨਾਵਾਂ ਹੈ, ਜੋ ਇੱਕ ਰੋਡ ਮੈਪ ਤਿਆਰ ਕੀਤਾ ਗਿਆ ਹੈ, ਉਹ ਵੀ ਉਹਨਾਂ ਦੇ ਨਾਲ ਸਾਂਝਾ ਕੀਤਾ ਜਾ ਰਿਹਾ ਔਰ ਜਿੱਤ ਬਾਰੇ ਕਾਫੀ ਆਸਵੰਦ ਨਜ਼ਰ ਆ ਰਿਹਾ ਅਨਿਲ ਜੋਸ਼ੀ ਦਾ ਪਰਿਵਾਰ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, Amritsar.